ਹਾਂਜੀ ਦੋਸਤੋ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਆਪਣਾ ਟਰੈਕਿੰਗ ਲੈਣ ਦਾ ਅੱਜ ਹੈਗਾ ਦੂਸਰਾ ਦਿਨ ਤੇ ਅੱਜ ਆਪਾਂ ਜਾਂਦੇ ਆ ਕਿਸੇ ਹੋਰ ਸਾਈਡ। ਅੱਜ ਜਾਣਾ ਵਾ ਧਰਮਕੋਟ। ਗੱਡੀ ਕਰ ਲਈ ਆ ਸਟਾਰਟ ਤੇ ਇਹਨੂੰ ਲਾਉਣੇ ਆ ਘੋੜੇ ਨੂੰ ਆਪਣੇ ਨੂੰ ਕਿਤੇ ਟਿਕਾਣੇ, ਡੱਕ ਕੇ ਤੇ ਫਿਰ ਜਾਂਦੇ ਆ ਗੱਡੀ ਭਰਨ। ਹੁਣ ਨਿਕਲ ਪਈ ਆ ਤੇ ਗੱਡੀ ਆਪਣੀ ਉੱਥੋਂ, ਤੇ ਇੱਥੇ ਮਾਰਾਂਗੇ ਪਾਣੀ। ਇੱਧਰੋਂ ਪਾਣੀ ਮਾਰ ਕੇ ਸ਼ੋਅ ਤੇ ਪਾਣੀ ਮਾਰਨਾ ਵਾ। ਇੱਥੇ ਲਿਆ ਤੇ ਜਾਂਦੇ ਆ ਭਰਨ। ਹੁਣ ਮਾਰਾਂਗੇ ਆਪਾਂ ਪਾਣੀ। ਚੱਲ ਓਏ ਮੁੰਡਿਓ, ਆਪਣੀ ਰਾਣੀ ਸੁੰਦਰਾ ਜਾਂਦੀ ਅੱਗੇ ਅੱਗੇ। ਬੁਲਟ ਲਾਉਣੇ ਆ ਕਿਤੇ ਨਾ ਕਿਤੇ ਟਿਕਾਣੇ ਕਰਕੇ। ਬੁਲਟ ਦਿੱਤਾ ਆਪਾਂ ਡੱਕ ਤੇ ਚੜ੍ਹਦੇ ਆਂ ਗੱਡੀ ਤੇ ਹੁਣ। ਹਾਂਜੀ, ਸੋ ਆਪਾਂ ਫਾਈਨਲੀ ਸ਼ੈਲਰ ਚ ਆ ਗਏ। ਇੱਥੋਂ ਭਰਾਂਗੇ ਚੌਲ। ਚੌਲ ਭਰ ਕੇ ਜਾਵਾਂਗੇ, ਸ਼ਾਇਦ ਜਾਂ ਫਰੀਦਕੋਟ ਜਾਵਾਂਗੇ ਤੇ ਜਾਂ ਬਠਿੰਡਾ। ਬਾਕੀ ਦੇਖਦੇ ਆ ਕਿੱਥੋਂ ਦਾ ਬਿਲਟੀ ਮਿਲਦੀ ਆ, ਉੱਥੇ ਜਾਂਦੇ ਆ। ਤੇ ਰਸਤੇ ਦਾ ਵੀਡੀਓ, ਰਸਤੇ ਦੀ ਵੀਡੀਓ ਕੋਈ ਨਹੀਂ ਬਣਾਈ ਗਈ, ਥੋੜੀ ਜੀ ਟੈਨਸ਼ਨ ਦਿਮਾਗ ਤੇ ਪੈ ਗਈ ਸੀ, ਉਸ ਦਾ ਕਰਕੇ ਨਹੀਂ ਵੀਡੀਓ ਬਣਾਈ ਗਈ। ਇੱਧਰ ਸਾਡਾ ਬੱਬਰ ਸ਼ੇਰ ਬੈਠਾ ਇੱਕ ਥੱਲੇ। ਤੂੰ ਕਾਹਦੇ ਇੱਥੇ ਬੈਠਾ?
ਮੈਂ ਉਹ ਫੜ ਕੇ ਲਈ।
ਕੀ ਬੋਰੀ? ਉਹ ਇੱਧਰ ਹੋ ਜਾਂਦਾ ਮਾਲ ਆਪਣਾ ਤਿਆਰ। ਤੇ ਇੱਧਰ ਖੜੀ ਆਪਣੀ ਗੱਡੀ। ਲਓ ਵੀ, ਗੱਡੀ ਹੋਈ ਜਾਂਦੀ ਆਪਣੀ ਲੋਡ। ਉੱਧਰ ਲੱਗੀ ਪਈ ਆ ਲੇਬਰ, ਗੱਡੀ ਲੋਡ ਹੋਈ ਜਾਂਦੀ ਆ। ਇੱਥੋਂ ਕਹਿੰਦੇ ਅੱਧੀ ਭਰਨੀ, ਅੱਧੋ ਅੱਧੀ ਕਿਤੋਂ ਹੋਰ ਲੋਡ ਕਰਨੀ ਆ। ਤਾਂ ਤਿੰਨ ਸੌ ਅੱਸੀ ਗੱਟੇ ਪਾਉਣੇ ਆ, ਬਾਕੀ ਦੋ ਸੌ ਗੱਟਾ ਅੱਗੋਂ ਪਾਉਣਾ। ਦੇਖਦੇ ਆ ਕਿੱਥੋਂ ਭਰਾਉਂਦੇ ਹੋਰ। ਹੁਣ ਸਾਡਾ ਇੱਕ ਘੈਂਟ ਬੰਦਾ ਤੇ ਕੋਲ ਫੋਨ ਤੇ ਟੱਕਰਿਆ ਰਹਿੰਦਾ ਚੌਵੀ ਘੰਟੇ, ਜਦੋਂ ਮਰਜ਼ੀ ਦੇਖ ਲਓ ਇਹ ਫੋਨ ਤੇ ਹੀ ਹੁੰਦਾ। ਇਹ ਇਹ ਫੋਨ ਤੇ ਹੁੰਦਾ ਜਦੋਂ ਇਹ ਇਧਰ ਬੈਠਾ ਹੋਇਆ ਬੋਰੀ ਵਿਛਾ ਕੇ ਗੱਡੀ ਦੇ, ਇਹ ਫੋਨ ਤੇ ਟੱਕਰਿਆ ਰਹਿੰਦਾ ਵੈਲੀ। ਦੇਖੋ ਚੌਲਾਂ ਦਾ ਮੀਂਹ ਵਰਦਾ। ਗੱਡੀ ਆਪਣੀ ਲੋਡ ਹੋ ਗਈ, ਸਾਈਨ ਕਰਾਉਣੇ ਬਾਹਰ ਪਾਉਣੇ ਆ ਬਾਹਰ ਰੱਸੇ ਰੱਸੇ ਪਾ ਕੇ ਫਿਰ ਜਾਂਦੇ ਆ। ਉਹਨੂੰ ਖਿਲਾਰਿਆ ਬੱਬਰ ਸ਼ੇਰ ਨੂੰ ਉੱਤੇ। ਚੱਲ ਖਿੱਚ ਇੱਥੇ ਹੀ। ਮੁੰਡਾ ਕਹਿੰਦੇ ਲੱਦ ਕੇ ਗੱਡੀ ਬਹਿ ਗਿਆ ਵਿੱਚ ਤੁਰ ਪਈ ਤੇ ਬਾਹਰ ਕਰਾ ਕੇ ਕੰਡਾ ਤੇ ਹੁਣ ਅੱਗੋਂ ਭਰਾਂਗੇ ਜਾ ਕੇ।
ਆਪਾਂ ਆ ਗਏ ਆ ਕੰਡੇ ਤੇ, ਇਸ ਤੋਂ ਬਾਅਦ ਹੁਣ ਕਰਾਉਣੇ ਆ ਕੰਡਾ। ਕੰਡਾ ਕਰਾ ਕੇ ਤੇ ਫਿਰ ਜਾਵਾਂਗੇ ਬਾਹਰ। ਆਪਣਾ ਵੇ ਵਜਨ ਇੰਨਾ ਵਜਨ ਆ ਗਿਆ। ਆਪਾਂ ਲਾਉਣੀ ਆ ਗੱਡੀ ਕੰਡੇ ਤੋਂ, ਬਿੱਲ ਬੰਦੀ ਕਰਨੀ ਆ ਵੇਟ। ਗੱਡੀ ਕਰਦੇ ਪਏ ਆ ਆਪਾਂ ਬੈਕ। ਕਲਪਿਆ ਪਿਆ। ਕਿੱਥੇ ਗਿਆ ਬਾਊ?
ਬਾਊ ਪੂਰਾ ਹੋ ਗਿਆ।
ਕਿਉਂ?
ਉਹ ਸਾਲਾ ਪਤਾ ਨੀ ਕਿੱਥੇ ਗਿਆ ਗਿਆ ਦਸ ਮਿੰਟਾਂ ਬਾਅਦ ਪਾਸ ਹੋ ਗਿਆ, ਗੇਟ ਪਾਸ।
ਦਸ ਮਿੰਟਾਂ ਬਾਅਦ ਚ ਬਣਵਾ ਯਾਰ।
ਚਾਹ ਪੀ ਕੇ
ਮੁੰਡਾ ਕਲਪਿਆ ਪਿਆ। ਕਿੱਥੇ ਗਿਆ ਬਾਊ?
ਪੂਰਾ ਹੋ ਗਿਆ।
ਗੱਡੀ ਲੋਡ ਹੋ ਗਈ, ਖਿਲਾਰੀ ਆ, ਕੰਡਾ ਹੋ ਗਿਆ, ਸਾਲੇ ਬਿੱਲ ਹੀ ਨਹੀਂ ਬਸ ਕਰਦੇ।
ਆ ਸਾਰਿਆਂ ਨੂੰ ਬਿੱਲ ਤੇ ਗੇਟ ਪਾਸ ਨਹੀਂ ਮਿਲਦਾ ਪਿਆ।
ਰੋਂਦੇ ਸਾਰੇ।
ਮੂੰਹ ਖਰਾਬ ਹੋ ਗਿਆ ਮੇਰਾ।
ਮੇਰਾ ਮੰਦਾ ਲੱਗਾ ਪਿਆ ਖਰਾਬ ਹੀ। ਇਹਨੇ ਮੁੰਡਾ ਪੂਰਾ ਖੁਸ਼ ਹੋਇਆ ਆਉਂਦਾ, ਨਾਲੇ ਚਾਹ ਪੀਂਦਾ, ਉਹਨਾਂ ਦਾ ਬਿੱਲ ਮਿਲ ਗਏ ਗੱਡੀ ਦੇ। ਆਉਂਦਾ ਉੱਡਿਆ ਤੇ ਆਦਰੇ ਕਦਰ ਨੱਚਦਾ ਕੋਈ ਨੱਚਦਾ ਆਉਂਦਾ। ਦੇਖਦੇ ਆ ਕੀ ਰਿਐਕਸ਼ਨ, ਕੀ ਕਹਿੰਦਾ, ਕੀ ਬੋਲਦਾ। ਕੀ ਕਹਿੰਦਾ ਬਾਊ?
ਆਵੇ ਮਿਲ ਗਏ ਆ।
ਆ ਗਿਆ ਜੀ।
ਗੁਰੂਆਂ ਨੂੰ ਗਲੂਕੋਜ਼ ਲਾਏ ਪਹਿਲਾਂ ਆ, ਫੜ ਗਲਾਸ ਧੋ ਲਈ ਇਹਦੇ ਨਾਲ।
ਕਰਾਉਣੀ ਆ ਐਂਟਰੀ ਆਊਟ ਗੱਡੀ ਆਪਾਂ ਕਰਾਉਣੀ ਗੇਟ ਤੋਂ ਆਪਾਂ ਆਊਟ। ਗੱਡੀ ਲਈ ਜਾਂਦਾ ਵਾ। ਲੈ ਵੀ ਵੀਰ ਲੱਗਾ ਗੇਟ ਖੋਲਣ ਤੇ ਗੱਡੀ ਲਿਆ ਬਾਹਰ। ਗੱਡੀ ਲੱਗੀ ਹੁਣ ਬਾਹਰ ਆਪਣੀ। ਬਸ ਸਾਨੂੰ ਆਹ ਆਹੀ ਬਿੱਲ ਦੇਣਾ। ਓਕੇ ਜਾਨ। ਆ ਗਈ ਜੇ। ਕਰਦੇ ਸਿੱਧੀ। ਫਾਈਨਲੀ ਇੱਥੋਂ ਨਿਕਲ ਪਏ ਆ, ਗੱਡੀ ਬਾਹਰ ਕੱਢ ਲਈ ਤੇ ਬਾਕੀ ਮਾਲ ਪਾਉਣਾ ਵਾ ਸ਼ਾਇਦ ਮੁੱਦਕੀਆਂ ਜਾ ਕੇ।
ਤੈਨੂੰ ਮੈਂ ਪਹਿਲਾਂ ਦੱਸਿਆ ਨਾ, ਬੜਾ ਕੰਜਰਖਾਨਾ ਇੱਥੇ ਵੀਰੇ।
ਹੁਣ
ਮੈਂ ਪਹਿਲਾਂ ਵੀ ਗੱਡੀ ਭਰ ਕੇ ਗਿਆ ਮੱਕੀ ਤੋਂ।
ਆਪਾਂ ਕਰ ਮੈਂ ਵੀ ਕਰਕੇ ਗਿਆ ਅਠਾਨਵੇਂ ਸੋਲਾਂ ਖਾਲੀ ਇੱਥੇ।
ਜਦੋਂ ਮੈਂ ਰਾਤ ਨੂੰ ਗੱਡੀ ਨਹੀਂ ਨਿਕਲੀ ਸੀਗੀ ਨਾ, ਮੈਂ ਕਹਿ ਨਹੀਂ ਗੱਡੀ ਸਤਾਈ ਦੋ ਹੀ ਮੇਰੇ ਨਾਲ ਉਦੋਂ ਇੱਥੇ ਫਸੀ ਰਾਤ ਨੂੰ ਗੁਰੂਆ।
ਹਾਂ,
ਮੈਂ ਰੋਟੀ ਕਿੱਥੇ ਕਿਸੇ ਤੋਂ ਮੰਗਵਾਈ ਬਾਅਦ ਚ।
ਕਿਉਂ?
ਅੰਦਰ
ਸੋ ਹਾਂਜੀ ਦੋਸਤੋ, ਫਾਈਨਲੀ ਆਪਾਂ ਆਪਣੇ ਸ਼ਹਿਰ ਚ ਐਂਟਰ ਹੋਣ ਲੱਗੇ ਆ। ਜੀਰੇ ਆ ਚੁੱਕੇ ਆ ਤੇ ਉਹ ਦਸ ਦਾ ਟਾਈਮ ਹੋ ਗਿਆ। ਮਹਾਰਾਜ ਦੀ ਗੁਰਬਾਣੀ ਚੱਲਦੀ ਪਈ। ਸੋ ਹਾਂਜੀ, ਆਪਾਂ ਫਾਈਨਲੀ ਆਪਣੇ ਸ਼ਹਿਰ ਪਹੁੰਚ ਗਏ ਆ ਤੇ ਘਰ ਜਾਣੇ ਪਏ ਆ। ਟਾਈਮ ਹੋ ਗਿਆ ਵਾ ਸਵਾ ਅੱਠ ਦਾ।
ਐਵੇਂ ਸਾਲਾ ਟਾਈਮ ਖਰਾਬ ਕਰਾਇਆ ਆਪਣਾ ਵੀ।
ਹੋਰ ਕੀ ਆ,
ਬਹੁਤ ਵਧੀਆ ਨਹਾ ਧੋ ਲੈਣਾ ਸੀਗਾ।
ਹਾਂ, ਪਿੰਡ ਆ ਗਏ ਆ। ਪਿੰਡ ਦੇ ਮੋੜ ਤੇ ਗੱਡੀ ਲਾਤੀ ਆ ਤੇ ਇਦੋਂ ਬਾਅਦ ਜਾਵਾਂਗੇ ਹਵੇਲੀ ਲਾਉਣ। ਇੱਧਰ ਦੂਜੀਆਂ ਖੜੀਆਂ, ਘੋੜਾ ਦੋਨੇ ਦਾ ਚੁੱਕੀਆਂ। ਆ ਖੜੀ ਆਪਣੀ ਰਾਣੀ ਸੁੰਦਰਾ ਪਿੰਡ ਦੇ ਮੋੜ ਤੇ। ਹਾਂਜੀ, ਆਪਣੀ ਚੱਲੀ ਗੱਡੀ ਆ, ਲੱਗੇ ਆ ਹਵੇਲੀ ਲਾਉਣ ਤੇ ਗੱਡੀ ਡੱਕ ਕੇ ਤੇ ਫਿਰ ਤਰਪਾਲ ਪਾ ਕੇ ਆ ਜਾਂਗੇ ਘਰੇ, ਫਿਰ ਸਵੇਰੇ ਜਾਵਾਂਗੇ। ਗੱਡੀ ਇੱਧਰ ਖੜੀਆਂ ਦੂਜੀਆਂ ਰਾਣੀ ਸੁੰਦਰਾ, ਹਵੇਲੀ ਦਾ ਢਿੱਲਾ। ਹੁਣ ਇਹ ਤੋਂ ਬਾਅਦ ਜਾਂਦੇ ਆ ਘਰੇ, ਸਵੇਰੇ ਵੇਖਾਂਗੇ ਕਿ ਕੀ ਕਰਨਾ। ਗੱਡੀ ਅੰਦਰ ਤੇ ਹੁਣ ਆਪਾਂ ਚੱਲੇ ਆ ਘਰੇ। ਚੱਲ ਵੀ ਮੁੰਡਿਆ, ਓਏ ਅੱਗੇ ਨੂੰ ਹਟੋ ਯਾਰ। ਦੋਸਤੋ, ਫਾਈਨਲੀ ਆਪਾਂ ਘਰੇ ਪਹੁੰਚ ਗਏ ਆ। ਟਾਈਮ ਹੋ ਗਿਆ ਦਸ ਦਾ ਤੇ ਕਾਫੀ ਲੇਟ ਹੋ ਗਏ ਸੀ ਗੱਡੀ ਹਵੇਲੀ ਲਾਉਂਦਿਆਂ, ਫਿਰ ਜਾ ਕੇ ਤਰਪਾਲ ਤਰਪੂਲ ਪਾਉਣ ਲੱਗ ਗਿਆ ਟਾਈਮ ਕੁਛ। ਤੇ ਅੱਜ ਦਾ ਵਲੌਗ ਆਪਾਂ ਇੱਥੇ ਕਰਦੇ ਹਾਂ ਖਤਮ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸੋ ਬਾਏ।